ਪੈਰਿਸ ਓਲੰਪਿਕਸ ਦੋ ਹਜ਼ਾਰ ਚੌਵੀ ਦੀ ਜਲਦ ਹੀ ਸ਼ੁਰੂਆਤ ਹੋਣ ਵਾਲੀ ਹੈ। ਇਸ ਦੇ ਲਈ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਛੱਬੀ ਜੁਲਾਈ ਤੋਂ ਖੇਡਾਂ ਦਾ ਇਹ ਮਹਾਕੁੰਭ ਸ਼ੁਰੂ ਹੋਵੇਗਾ ਤੇ ਖੇਡਾਂ ਦਾ ਇਹ ਮਹਾਕੁੰਭ ਗਿਆਰਾਂ ਅਗਸਤ ਤੱਕ ਚੱਲੇਗਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਮਹਾਕੁੰਭ ਦੇ ਵਿੱਚ ਦੋ ਸੌ ਛੇ ਦੇਸ਼ਾਂ ਦੇ ਦਸ ਹਜ਼ਾਰ ਪੰਜ ਸੌ ਐਥਲੀਟ ਹਿੱਸਾ ਲੈਣਗੇ। ਤੇ ਹੁਣ ਇਸ ਨੂੰ ਲੈ ਕੇ B C C I ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। B C C I ਦਾ ਕਹਿਣਾ ਹੈ ਕਿ ਉਹ I O A ਯਾਨੀ ਕਿ ਇੰਡੀਅਨ ਓਲੰਪਿਕਸ ਐਸੋਸੀਏਸ਼ਨ ਨੂੰ ਅੱਠ ਕਰੋੜ ਦੀ ਰਾਸ਼ੀ ਦੀ ਮਦਦ ਕਰਨਗੇ। ਇਸ ਦਾ ਐਲਾਨ B C C I ਦੇ ਸਕੱਤਰ ਜੈ ਸ਼ਾਹ ਦੇ ਵੱਲੋਂ ਟਵੀਟ ਕਰਕੇ ਕੀਤਾ ਗਿਆ ਹੈ। ਜੈ ਸ਼ਾਹ ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਮੈਨੂੰ ਇਹ ਐਲਾਨ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ B C C I Paris Olympic ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦੀ ਅਗਵਾਈ ਕਰਨ ਵਾਲੇ ਸਾਡੇ ਬਿਹਤਰੀਨ ਐਥਲੀਟਾਂ ਨੂੰ ਸਪੋਰਟ ਕਰੇਗਾ। ਅਸੀਂ ਇਸ ਅਭਿਆਨ ਦੇ ਲਈ I O A ਯਾਨੀ ਕਿ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ ਅੱਠ ਕਰੋੜ ਰੁਪਏ ਦੇ ਰਹੇ ਹਾਂ। ਅਸੀਂ ਆਪਣੇ ਪੂਰੇ ਦਲ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ। ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਇੱਕ ਸੌ ਸਤਾਰਾਂ ਖਿਡਾਰੀ ਹਿੱਸਾ ਲੈਣਗੇ। ਇਹਨਾਂ ਖਿਡਾਰੀਆਂ ਦੇ ਇਲਾਵਾ ਖੇਡ ਮੰਤਰਾਲੇ ਨੇ ਸਹਿਯੋਗੀ ਸਟਾਫ ਦੇ ਇੱਕ ਸੌ ਚਾਲੀ ਮੈਂਬਰਾਂ ਨੂੰ ਪੈਰਿਸ ਜਾਣ ਦੀ ਮਨਜ਼ੂਰੀ ਦਿੱਤੀ ਹੈ। ਭਾਰਤੀ ਦਲ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਉਨੱਤੀ ਐਥਲੈਟਿਕਸ ਨੇ। ਇਹਨਾਂ ਵਿੱਚੋਂ ਗਿਆਰਾਂ ਮਹਿਲਾ ਨੇ ਤੇ ਅਠਾਰਾਂ ਪੁਰਸ਼ ਐਥਲੈਟਿਕਸ ਨੇ। ਐਥਲੈਟਿਕਸ ਦੇ ਬਾਅਦ ਨਿਸ਼ਾਨੇਬਾਜ਼ੀ ਦੀ ਗੱਲ ਕਰੀਏ ਤਾਂ ਨਿਸ਼ਾਨੇਬਾਜ਼ੀ ਦੇ ਵਿੱਚ ਇੱਕੀ ਤੇ ਹਾਕੀ ਦੇ ਵਿੱਚ ਉੱਨੀ ਖਿਡਾਰੀ ਨੇ। ਟੇਬਲ ਟੈਨਿਸ ਦੇ ਵਿੱਚ ਭਾਰਤ ਦੇ ਅੱਠ, ਬੈਡਮਿੰਟਨ ਦੇ ਵਿੱਚ ਪੀਵੀ ਸਿੰਧੂ ਸਣੇ ਗਿਆਰਾਂ ਖਿਡਾਰੀ ਹਿੱਸਾ ਲੈਣਗੇ। ਕੁਸ਼ਤੀ, ਤੀਰਅੰਦਾਜ਼ੀ ਤੇ ਬਾਕਸਿੰਗ ਦੇ ਵਿੱਚ ਛੇ ਛੇ ਖਿਡਾਰੀ ਹਿੱਸਾ ਲੈਂਦੇ ਹੋਏ ਨਜ਼ਰ ਆਉਣਗੇ। ਇਸ ਤੋਂ ਬਾਅਦ ਗੋਲਫ ਦੀ ਗੱਲ ਕਰੀਏ ਤਾਂ ਗੋਲਫ ਦੇ ਵਿੱਚ ਚਾਰ, ਟੈਨਿਸ ਦੇ ਵਿੱਚ ਤਿੰਨ, ਤੈਰਾਕੀ ਦੀ ਗੱਲ ਕਰਦੇ ਹਾਂ ਤੈਰਾਕੀ ਦੇ ਵਿੱਚ ਦੋ ਤੇ ਸੇਲਿੰਗ ਦੇ ਵਿੱਚ ਦੋ ਖਿਡਾਰੀ ਹਿੱਸਾ ਲੈਣਗੇ, ਜੰਗ ਮੈਦਾਨ ਦੇ ਵਿੱਚ ਉਤਰਨਗੇ। ਤੇ ਘੋੜਸਵਾਰੀ, ਜੂਡੋ, ਰੋਇੰਗ ਅਤੇ ਵੇਟ ਲਿਫਟਿੰਗ ਦੇ ਵਿੱਚ ਸਿਰਫ ਇੱਕ ਇੱਕ ਖਿਡਾਰੀ ਹੀ ਹਿੱਸਾ ਲੈਂਦਾ ਹੋਇਆ ਨਜ਼ਰ ਆਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ B C C I ਨੇ ਓਲੰਪਿਕਸ ਦੇ ਵਿੱਚ ਤਗਮਾ ਜਿੱਤਣ ਵਾਲੇ ਖਿਡਾਰੀਆਂ ਦੀ ਮਦਦ ਕੀਤੀ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਸੀ। ਜੀ ਹਾਂ, ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਟੋਕੀਓ ਦੇ ਵਿੱਚ ਓਲੰਪਿਕ ਹੋਏ ਸੀ ਤੇ ਉਸ ਵੇਲੇ ਮੈਡਲ ਜਿੱਤਣ ਵਾਲੇ ਖਿਡਾਰੀਆਂ ਨੂੰ B C C I ਦੇ ਵੱਲੋਂ ਸਨਮਾਨਿਤ ਕੀਤਾ ਗਿਆ ਸੀ। B C C I ਨੇ ਓਲੰਪਿਕ ਵਿੱਚ ਗੋਲਡ ਮੈਡਲ ਜਿੱਤਣ ਵਾਲੇ ਨੀਰਜ ਚੋਪੜਾ ਨੂੰ ਇੱਕ ਕਰੋੜ ਰੁਪਏ, ਚਾਂਦੀ ਦਾ ਤਗਮਾ ਜਿੱਤਣ ਵਾਲੀ ਮੀਰਾਬਾਈ ਚਾਨੂ ਅਤੇ ਰਵੀ ਦਹੀਆ ਨੂੰ ਪੰਜਾਹ ਪੰਜਾਹ ਲੱਖ ਰੁਪਏ ਦੀ ਸਹਾਇਤਾ ਕੀਤੀ ਸੀ। ਤੇ ਇਸ ਦੇ ਨਾਲ ਹੀ ਪੀਵੀ ਸਿੰਧੂ, ਲਵਲੀਨਾ ਬੋਰਗੋਹੇਨ, ਬਜਰੰਗ ਪੁਨੀਆ ਨੂੰ ਪੱਚੀ ਪੱਚੀ ਲੱਖ ਰੁਪਏ ਦਾ ਇਨਾਮ ਦਿੱਤਾ ਸੀ, ਜਿਨ੍ਹਾਂ ਨੇ ਕਾਂਸੀ ਦਾ ਤਗਮਾ ਜਿੱਤਿਆ ਸੀ। ਇਸ ਤੋਂ ਇਲਾਵਾ ਕਾਂਸੀ ਦਾ ਤਗਮਾ ਜਿੱਤਣ ਵਾਲੀ ਭਾਰਤੀ ਪੁਰਸ਼ ਹਾਕੀ ਟੀਮ ਨੂੰ ਸਵਾ ਕਰੋੜ ਰੁਪਏ ਦੀ ਰਾਸ਼ੀ ਇਨਾਮ ਵਜੋਂ ਦਿੱਤੀ ਗਈ ਸੀ। ਤੇ ਹੁਣ B C C I ਦੇ ਵੱਲੋਂ ਇੱਕ ਵਾਰ ਫਿਰ ਐਲਾਨ ਕਰ ਦਿੱਤਾ ਗਿਆ ਹੈ। B C C I ਦਾ ਕਹਿਣਾ ਹੈ ਕਿ ਅੱਠ ਕਰੋੜ ਰੁਪਏ ਦੀ ਰਾਸ਼ੀ ਉਹ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ ਦੇਣਗੇ ਤਾਂ ਜੋ ਖਿਡਾਰੀਆਂ ਦੀ ਮਦਦ ਹੋ ਸਕੇ। ਤੇ ਇਸ ਦੇ ਨਾਲ ਹੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਖਿਡਾਰੀਆਂ ਵੱਲੋਂ ਹਮੇਸ਼ਾ ਇਹੀ ਕਿਹਾ ਜਾਂਦਾ ਸੀ ਕਿ ਪੰਜਾਬ ਖਿਡਾਰੀਆਂ ਦੇ ਨਾਲ ਖੜੀ ਨਹੀਂ ਹੁੰਦੀ, ਪਰ ਜੂਨ ਮਹੀਨੇ ਦੇ ਵਿੱਚ ਮੀਤ ਹੇਅਰ, ਜੋ ਕਿ ਸਾਬਕਾ ਸਪੋਰਟ ਮਿਨਿਸਟਰ ਰਹਿ ਚੁੱਕੇ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਖਿਡਾਰੀ ਸੋਨੇ ਦਾ ਤਗਮਾ ਜਿੱਤ ਕੇ ਲਿਆਏਗਾ, ਉਸ ਨੂੰ ਤਿੰਨ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ ਇਨਾਮ ਵਜੋਂ। ਤੇ ਸਿਲਵਰ ਮੈਡਲ ਜਿੱਤਣ ਵਾਲੇ ਨੂੰ ਦੋ ਕਰੋੜ ਰੁਪਏ ਦਿੱਤੇ ਜਾਣਗੇ ਅਤੇ ਬ੍ਰੌਂਜ਼ ਮੈਡਲ ਜਿੱਤਣ ਵਾਲੇ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਇਨਾਮ ਵਜੋਂ ਦਿੱਤੀ ਜਾਵੇਗੀ। ਤੇ ਹੁਣ B C C I ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਅੱਠ ਕਰੋੜ ਦੀ ਰਾਸ਼ੀ ਉਹ I O A ਯਾਨੀ ਕਿ ਇੰਡੀਅਨ ਓਲੰਪਿਕਸ ਐਸੋਸੀਏਸ਼ਨ ਨੂੰ ਦੇਣਗੇ।